ਹਾਂਜੀ, ਤਿਤਲੀਆਂ ਦੇ ਰੰਗਾਂ ਵਰਗੇ ਰੰਗ ਬਰੰਗੇ ਸੂਟ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਵਾਲੇ ਸੂਟ ਬਹੁਤ ਜ਼ਿਆਦਾ ਸਪੈਸ਼ਲ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਿਓ ਕਿ ਪੂਰੀ ਜਾਣਕਾਰੀ ਦੇਵਾਂਗੇ ਇਹਨਾਂ ਸੂਟਾਂ ਬਾਰੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਚਾਰੇ ਪਾਸੇ ਧੂਮ ਮਚਾਈ ਹੋਈ ਹੈ ਤੇ ਹਰ ਕਿਸੇ ਦੀ ਡਿਮਾਂਡ ਦੇ ਵਿੱਚ ਰਹਿੰਦੇ ਨੇ। ਇਹ ਸੂਟ ਸਾਨੂੰ ਜ਼ਰੂਰ ਚਾਹੀਦੇ ਨੇ। ਹਾਂਜੀ, ਇਹ ਹੈਗੇ ਜੀ Tebby masleen ਇਹਨਾਂ ਨੂੰ ਕਹਿੰਦੇ ਆ। ਇੱਕ ਨਵਾਂ ਫੈਬਰਿਕ ਆਇਆ ਜਿਹਦੇ ਵਿੱਚ ਜਾਰਜਟ ਦੀ ਤਰ੍ਹਾਂ ਇਹ ਫੈਬਰਿਕ ਹੁੰਦਾ, ਪਿਓਰ ਜਾਰਜਟ ਦੀ ਤਰ੍ਹਾਂ ਬਿਲਕੁਲ ਸੌਫਟ ਐਂਡ ਮਸਲੀਨ ਦੀ ਤਰ੍ਹਾਂ ਇਹ 'ਚ ਸ਼ਾਈਨ ਹੁੰਦੀ ਹੈ, ਬਿਲਕੁਲ ਸੌਫਟ ਤੇ ਬਹੁਤ ਪਿਆਰਾ ਫੈਬਰਿਕ ਹੈਗਾ। ਇਹਦੀ ਪਹਿਚਾਣ ਹੈਗਾ ਜੀ, ਇਹਦੇ ਵਿੱਚ ਬਰੀਕ ਬਰੀਕ ਲਾਈਨਸ ਬਣੀਆਂ ਹੁੰਦੀਆਂ ਨੇ, ਜਿਹਦੇ ਨਾਲ ਇਹਨੂੰ ਤੁਸੀਂ ਪਹਿਚਾਣ ਕਰ ਸਕਦੇ ਹੋ। ਆਲਰੇਡੀ ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਨੇ, ਤੁਸੀਂ ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਨਾਲ ਦੁਪੱਟੇ ਬਣੇ ਹੋਏ ਸਪੈਸ਼ਲ, ਤੁਹਾਨੂੰ ਐਕਸਟਰਾ ਤੋਂ ਕੋਈ ਦੁਪੱਟਾ ਲਗਾਉਣ ਦੀ ਜ਼ਰੂਰਤ ਨਹੀਂ ਹੈ, ਦੁਪੱਟੇ ਤੁਹਾਨੂੰ ਨਾਲ ਹੀ ਮਿਲ ਜਾਣਗੇ ਤੇ ਉਹ ਵੀ ਬਿਲਕੁਲ ਸ਼ਰਟ ਦੀ ਤਰ੍ਹਾਂ ਪ੍ਰਿੰਟਡ, ਜਿਨ੍ਹਾਂ ਦੀ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਤੁਸੀਂ ਕੋਈ ਵੀ ਸੂਟ ਇਹਨਾਂ 'ਚ ਲੈ ਸਕਦੇ ਹੋ, ਕਾਟਨ ਦੇ ਸੂਟ ਵੀ ਐਡ ਕੀਤੇ ਨੇ, ਉਹ ਵੀ ਤੁਸੀਂ ਬਾਈ ਕਰ ਸਕਦੇ।